ਹੀ ਮਾੜਾ ਸਮਾਂ ਸੀ ਬਈ, ਹਨਾ? ਜਿਹੜਾ ਵੀ ਜਿੰਨਾ ਵੀ ਰਿਹਾ, ਮੈਂ ਦੋ ਤਿੰਨ ਦਿਨ ਹੋ ਗਏ ਸੁੱਤਾ ਨਹੀਂਗਾ, ਠੀਕ ਆ? ਟੈਨਸ਼ਨ 'ਚ ਹੈ, ਲਗਾਤਾਰ ਬਲੱਡ ਵਧ ਰਿਹਾ। ਗਲ ਘੁੱਟ ਕੇ ਮਾਰਨ ਦੀ ਨੀਅਤ ਦੇ ਨਾਲ ਹਮਲਾ ਕੀਤਾ ਗਿਆ ਸੀਗਾ। ਅੱਜ ਕਿਸੇ ਨੂੰ ਬਲੈਕਮੇਲ ਕਰਕੇ ਇਸ ਤਰ੍ਹਾਂ ਕਰਾਂ ਨਾ ਕੱਲ੍ਹ ਕਰਾਂ, ਨਾ ਹੀ ਆਪਾਂ ਇਹੋ ਜਿਹੇ ਹੈਗੇ ਆ, ਪਰ ਅਸੀਂ ਇੱਕ ਜਾਇਜ਼ ਮੰਗ ਕਰ ਰਹੇ ਹਾਂ। ਜਾਇਜ਼ ਮੰਗ ਇਹ ਸੀ ਵੀ ਜੋ ਸਾਡੇ ਨਾਲ ਹੋਇਆ, ਹਨਾ, ਮੇਰੇ ਨਾਲ ਹੋਇਆ, ਬੜਾ ਮੰਦਭਾਗਾ ਹੋਇਆ।
ਬੀਤੇ ਦਿਨ ਹੀ ਹਲਕਾ ਗਿੱਦੜਬਾਹਾ ਦੇ ਪਿੰਡ ਫੱਕੜਸਰ ਦਹੇੜੀ ਦੀ ਦਾਣਾ ਮੰਡੀ ਵਿੱਚ ਪੱਤਰਕਾਰ ਰਣਜੀਤ ਸਿੰਘ ਗਿੱਲ ਨਾਲ ਹੋਈ ਕੁੱਟਮਾਰ ਦੇ ਮਾਮਲੇ ਵਿੱਚ ਗਿੱਦੜਬਾਹਾ ਦੀ ਕਪਾਹ ਮੰਡੀ ਵਿੱਚ ਵੱਡਾ ਇਕੱਠ ਕੀਤਾ ਗਿਆ। ਜੀ ਹਾਂ, ਪੱਤਰਕਾਰ ਰਣਜੀਤ ਸਿੰਘ ਗਿੱਲ ਦੇ ਹੱਕ ਵਿੱਚ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਵੱਖ-ਵੱਖ ਭਾਰਤੀ ਜਥੇਬੰਦੀਆਂ ਨੇ ਵੱਡਾ ਸਮਰਥਨ ਦਿੱਤਾ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਹੋਇਆਂ ਪੱਤਰਕਾਰਾਂ ਨੂੰ ਫੀਲਡ ਵਿੱਚ ਆ ਰਹੀਆਂ ਮੁਸ਼ਕਲਾਂ ਬਾਰੇ ਵੀ ਚਰਚਾ ਕੀਤੀ ਗਈ ਹੈ। ਇਸ ਮੌਕੇ ਬੁਲਾਰਿਆਂ ਵੱਲੋਂ ਪੱਤਰਕਾਰ ਰਣਜੀਤ ਸਿੰਘ ਗਿੱਲ ਨਾਲ ਹੋਈ ਕੁੱਟਮਾਰ ਦੇ ਮਾਮਲੇ ਵਿੱਚ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੇ ਆਰੋਪੀ ਦੇ ਖਿਲਾਫ ਦਰਜ ਮਾਮਲੇ ਵਿੱਚ ਬਣਦੀਆਂ ਧਾਰਾਵਾਂ ਵਿੱਚ ਵਾਧਾ ਨਾ ਕਰਨ ਨੂੰ ਲੈ ਕੇ ਜਿਹੜਾ ਕਿ ਰੋਸ ਜ਼ਾਹਿਰ ਕੀਤਾ ਗਿਆ। ਇਸ ਮੌਕੇ ਸਾਰੇ ਹੀ ਪੱਤਰਕਾਰ ਸਾਥੀਆਂ ਨੇ ਭਾਰਤੀ ਜਥੇਬੰਦੀਆਂ ਦੇ ਵੱਲੋਂ ਮੰਤਰੀ ਡਾਕਟਰ ਬਲਜੀਤ ਕੌਰ ਤੇ ਮੁਕਤਸਰ ਪੁਲਿਸ ਦਾ ਪੁਤਲਾ ਵੀ ਫੂਕ ਕੇ ਜਿਹੜਾ ਕਿ ਪ੍ਰਦਰਸ਼ਨ ਕੀਤਾ ਗਿਆ।
ਤਾਂ ਉਹ ਬਹੁਤ ਸਾਰੇ ਭਗਤ ਲੋਕ ਆ ਜਿਹੜੇ ਕਹਿੰਦੇ ਕਿ ਵਾਕਿਆ ਆ, ਇਹ ਤਾਂ ਅਵਤਾਰ ਪੁਰਸ਼ ਹੈ। ਉਹ ਹੁੰਦੀ ਹੈ ਸ਼ਖਸੀ ਪੂਜਾ। ਸਾਡੇ ਇੱਥੇ ਪੰਜਾਬੀਆਂ 'ਚ ਵੀ ਇਹ ਸ਼ਖਸੀ ਪੂਜਾ ਜਿਹੜੀ ਹੈ ਬਹੁਤ ਤੇਜ਼ੀ ਨਾਲ ਪਸਰੀ ਹੈ। ਕਿ ਤੇਜ਼ੀ ਨਾਲ ਪਸਰਨ ਦਾ ਜਿਹੜਾ ਨੁਕਸਾਨ ਹੁੰਦਾ ਹੈ ਨਾ, ਉਹਦਾ ਇਹ ਹੁੰਦਾ ਕਿ ਉਹਨਾਂ ਨੂੰ ਲੱਗਦਾ ਜੋ ਸ਼ਖਸੀ ਪੂਜਾ 'ਚ ਲੀਨ ਹੋ ਗਏ, ਉਹਨਾਂ ਨੂੰ ਲੱਗਦਾ ਕਿ ਯਾਰ ਇਹ ਬੰਦਾ ਤਾਂ ਜੋ ਬੋਲ ਰਿਹਾ ਉਹ ਆਕਾਸ਼ਬਾਣੀ ਹੈ, ਜੋ ਇਹ ਕਹਿ ਰਿਹਾ ਦੁਨੀਆ ਦਾ ਅੰਤਮ ਸੱਚ ਹੈ, ਇਹ ਬੰਦਾ ਸਮਾਜ ਦੀ ਭਲਾਈ ਵਾਸਤੇ ਤੁਰਿਆ। ਹੁਣ ਜਿਹੜੇ ਬੰਦੇ ਉਹਦੀ ਆਲੋਚਨਾ ਕਰ ਰਹੇ ਆ, ਯਾਰ ਇਹ ਤਾਂ ਬੰਦੇ ਸਮਾਜ ਵਿਰੋਧੀ ਆ, ਪੰਜਾਬ ਵਿਰੋਧੀ ਆ, ਜਾਂ ਇਸ ਸ਼ਖਸ ਨੂੰ ਜਿਹੜਾ ਕਿ ਸਾਡੇ ਵਾਸਤੇ ਪੂਜਣਯੋਗ ਆ, ਇਹ ਉਹਦੇ ਮੁਖਾਲਫ ਨੇ। ਇਹ ਕਰ ਤਾਂ ਰਹੇ ਹੋ, ਇੰਡੀਵਿਜੂਅਲੀ ਟਾਰਗੇਟ ਤਾਂ ਕਰ ਰਹੇ ਹੋ ਪੱਤਰਕਾਰਾਂ ਨੂੰ, ਕੱਲ੍ਹ ਨੂੰ ਇਹਨਾਂ ਤੇ ਹਮਲੇ ਹੋਣੇ ਸਟਾਰਟ ਹੋ ਗਏ ਤਾਂ ਕੌਣ ਜ਼ਿੰਮੇਵਾਰ ਹੈ? ਅੱਜ ਤੁਹਾਡੇ ਸਾਹਮਣੇ ਆ, ਤੁਸੀਂ ਬੈਠੇ ਹੋ ਨਾ, ਕਾਹਦੇ ਕਰਕੇ? ਜਿਹੜੀ ਗੱਲ ਮੈਂ ਕੁਝ ਹਫ਼ਤੇ ਪਹਿਲਾਂ ਕਹੀ ਸੀ ਕਿ ਇਹ ਕੰਮ ਹੁੰਦਾ ਹੈ ਕਿਉਂਕਿ ਕੁਝ ਲੋਕਾਂ ਨੂੰ ਇਹ ਲੱਗਦਾ ਹੈ ਕਿ ਯਾਰ ਇਹ ਸਾਡੇ ਦੁਸ਼ਮਣ ਨੇ, ਜਦ ਕਿ ਜਿਨ੍ਹਾਂ ਲੋਕਾਂ ਨੇ ਲੰਮਾ ਸਮਾਂ ਕੰਮ ਕੀਤਾ, ਉਹ ਹਮੇਸ਼ਾ ਲੋਕਾਂ ਦੇ ਹੀ ਰਹਿੰਦੇ ਆ ਪੱਤਰਕਾਰ। ਉਹ ਤੇਰਾ ਆਪੋਜੀਸ਼ਨ 'ਚ ਖਤਰਨਾਕ ਰੁਝਾਨ ਹੈ। ਹੁਣ ਤੁਹਾਨੂੰ ਆਉਣ ਵਾਲੇ ਗਾਂਹ ਦੇ ਸਮੇਂ ਦੀ ਵੀ ਦੱਸ ਦਿੰਨਾ, ਕਿਉਂਕਿ ਮੇਰਾ ਜ਼ਿੰਦਗੀ ਦਾ ਬੈਕਗ੍ਰਾਉਂਡ ਜਿਹੜਾ ਉਹ ਕ੍ਰਿਮੀਨਲ ਵੀ ਹੈ, ਸਿੱਧੀ ਗੱਲ ਆ, ਸਾਫ਼ ਹੈ, ਸਪਸ਼ਟ ਹੈ, ਆ ਬਿੱਟੂ ਨੂੰ ਪਤਾ ਹੈ, ਠੀਕ ਹੈ ਜੀ। ਤੇ ਜਿਹੜੀ ਸਿਆਸੀ ਸੂਝ ਡਿਵੈਲਪ ਕੀਤੀ ਆ, ਉਹ ਪੰਜਾਬ ਪੱਧਰ ਦੀ ਜਾਂ ਮੈਂ ਤਹਿਸੀਲ ਪੱਧਰ ਦੀ ਨਹੀਂ ਕੀਤੀ, ਕੌਮਾਂਤਰੀ ਪੱਧਰ ਤੇ ਸੂਝਾਂ ਰੱਖਦੇ ਆ, ਠੀਕ ਹੈ ਜੀ। ਸੋ ਜੋ ਇਹ ਰੁਝਾਨ ਆ ਆਉਣ ਵਾਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਟਾਰਗੇਟ ਕਿਲਿੰਗ ਚੱਲ ਰਹੀ ਆ ਕਿਸੇ, ਕਿਉਂ? ਕਿਉਂਕਿ ਜਦੋਂ ਸਰਕਾਰ ਦੀ ਟਸਲ ਕਿਸੇ ਵਰਗ ਨਾਲ ਹੁੰਦੀ ਆ, ਤੀਜਾ ਵੀ ਫਾਇਦਾ ਚੱਕ ਜਾਂਦਾ। ਇਹ ਸਰਕਾਰ ਵਾਸਤੇ ਇੱਕ ਜਾਗਣ ਦਾ ਵੇਲਾ ਹੈ। ਇਹ ਵੇਕਨੈਸ ਜਿਹਨੂੰ ਕਹਿੰਦੇ ਨਾ ਆਪਾਂ ਵੀ ਵੇਕ ਕਾਲ ਆ, ਵੀ ਜਾਗੋ, ਅੱਗੇ ਜਾ ਕੇ ਨੁਕਸਾਨ ਵੱਧ ਸਕਦਾ ਹੈ। ਸੋ ਜਿਹੜੀ ਇਹ ਘਟਨਾ ਹੈ, ਇਸ ਘਟਨਾ ਦਾ ਪੱਤਰਕਾਰ ਦੀ ਲਾਈਫ ਦੇ ਵਿੱਚ ਇਹ ਚੀਜ਼ਾਂ ਨਾਰਮਲ ਹੈ ਵੀਰੇ। ਜਿਹੜੇ ਬੰਦੇ ਗਰਾਊਂਡ ਤੋਂ ਕੰਮ ਕਰਦੇ ਆ, ਆ ਢਿੱਲੋਂ ਸਾਹਿਬ ਖਲੋਤੇ ਆ, ਅਸੀਂ ਇਹਨਾਂ ਦੀ ਰਹਿਨੁਮਾਈ ਹੇਠ ਪੰਜ ਦਸ ਸਾਲ ਫੀਲਡ ਦਾ ਕੰਮ ਕੀਤਾ। ਮੈਂ ਖੁਦ ਇੱਕ ਦੋ ਵਾਰੀ ਜਾਨ ਬਚਾ ਕੇ ਨਿਕਲਿਆ, ਨਹੀਂ ਤਾਂ ਕਿੱਥੇ ਲੋਕ ਸਾਨੂੰ ਵੇਖ ਕੇ ਆਪਦਾ ਟਾਲਾ ਕਰ ਜਾਂਦੇ ਸੀ।
ਔਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਵੀ ਪੱਤਰਕਾਰਾਂ ਤੇ ਹਮਲਾ ਹੋਇਆ। ਸਾਰਿਆਂ ਨੇ ਇੱਕ ਇੱਕ ਕਰਕੇ ਗਿਣਾ ਤੇ, ਜੇ ਮੈਂ ਗਿਣਾਉਂਗੀ ਕੋਈ ਜ਼ਿਆਦਾ ਨਹੀਂ ਹੋ ਜਾਊਗਾ, ਪਰ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਇਹੋ ਜਿਹੀ ਨਿਕੰਮੀ ਸਰਕਾਰ ਆਈ ਹੈ ਜਿਹੜੀ ਆਪ ਕਹਿੰਦੀ ਹੁੰਦੀ ਸੀ ਵੀ ਆ ਬੋਲਣਾ ਤੇ ਸਾਰਿਆਂ ਦੀ ਆਜ਼ਾਦੀ ਹੈ, ਕਿਸੇ ਨੂੰ ਵੀ ਕੋਈ ਵੀ ਸਵਾਲ ਕਰਨਾ ਗੁਨਾਹ ਨਹੀਂ ਆ, ਸਾਡਾ ਕੰਮ ਵਿਚਾਰਾਂ ਨਾਲ ਲੜਨਾ ਹੈ ਤੇ ਅਸੀਂ ਜਿੰਨਾ ਮਰਜ਼ੀ ਸਾਡੇ ਨਾਲ ਡਿਬੇਟ ਕਰੋ, ਭਲਾਂ ਦੀ ਆਥਣ ਤੱਕ ਕਰੋ। ਮੈਂ ਸ਼ਰਤ ਲਾਉਣੀ ਆ ਜੇ ਬਾਈ ਰਣਜੀਤ ਤੋਂ ਜਿੱਤ ਜਾਂਦੇ, ਉਹ ਕਦੇ ਵੀ ਨਹੀਂ ਜਿੱਤ ਸਕਦੇ ਸੀ। ਹੁਣ ਜੇ ਤੁਸੀਂ ਪੰਦਰਾਂ ਵੀਹ ਬੰਦੇ ਉੱਠ ਕੇ ਇੱਕ ਜਣੇ ਨੂੰ ਘੇਰੋਗੇ ਤੇ ਉਹਦੀ ਕੁੱਟਮਾਰ ਕਰੋਗੇ ਤੇ ਮੈਂ ਨਹੀਂ ਕਹਿੰਦੀ ਵੀ ਕੋਈ ਵੀ ਜਿੱਤ ਸਕਦਾ। ਹਾਂ, ਪਹਿਲਾਂ ਕਹਿ ਦਿਆ ਕਰੋ ਵੀ ਭਾਈ ਅਸੀਂ ਰਣਜੀਤ ਘੇਰਨਾ ਤੇ ਅਸੀਂ ਨਾ ਅੱਗੇ ਤੇ ਤੁਸੀਂ ਸਾਡਾ ਨਾਂ ਵਟਾ ਦਿਓ, ਫਿਰ ਅਸੀਂ ਤੁਹਾਨੂੰ ਦੱਸੀਏ ਵੀ ਪੱਤਰਕਾਰ ਘੇਰ ਕੇ ਕੁੱਟੀ ਦੇ ਕਿਵੇਂ ਹੁੰਦੇ ਆ। ਜਿਹੜਾ ਆਹ ਤੁਸੀਂ ਕੰਮ ਚਲਾਇਆ ਨਾ ਚੋਰੀ ਚੱਪੇ, ਇੱਕ ਜਣੇ ਨੂੰ ਘੇਰ ਲਿਆ, ਸਿੱਟ ਲਿਆ, ਕੁੱਟ ਲਿਆ, ਚਲੋ ਜੀ ਇਹਨੇ ਕੀ ਕਰ ਦੇਣਾ, ਅਸੀਂ ਤੁਹਾਡੀਆਂ ਜੜਾਂ ਹਿਲਾ ਦਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਮੈਨੂੰ ਨਹੀਂ ਲੱਗਦਾ ਜੇ ਤੁਸੀਂ ਆਹੀ ਦੌਰ ਰੱਖਿਆ ਤੁਸੀਂ ਆਪ ਬੋਲਣ ਜੋਗੇ ਰਹਿ ਜਾਓਗੇ। ਤੁਹਾਡੀ ਵੀ ਸਰਕਾਰ ਦੋ ਹਜ਼ਾਰ ਸਤਾਈ 'ਚ ਨਹੀਂ ਬਣਨੀ। ਤੁਸੀਂ ਉਹਨਾਂ ਨਾਲ ਆਡੇ ਲਾਓ ਜਿੱਥੇ ਤੁਹਾਡਾ ਹੱਕ ਬਣਦਾ।
ਰਣਜੀਤ ਗਿੱਲ ਤੁਹਾਡੇ ਸਾਹਮਣੇ ਖੜੇ ਆ ਸਾਰਿਆਂ ਦੇ। ਇਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਇਸ ਲਈ ਕੁੱਟ ਕਟਾਪਾ ਕੀਤਾ ਕਿਉਂਕਿ ਅਸਲ ਵਿੱਚ ਸਰਕਾਰੀ ਖਜ਼ਾਨੇ ਨੂੰ ਭਰਨ ਵਿੱਚ ਸਰਕਾਰ ਦੀ ਮਦਦ ਕਰਦੇ ਸੀ।
ਹੋਇਆ ਇਹ ਕਿ ਇਹਨਾਂ ਨੂੰ ਜਾਣਕਾਰੀ ਮਿਲੀ ਕਿ ਇੱਕ ਮੰਡੀ ਦੇ ਵਿੱਚ ਬਾਹਰੋਂ ਆਇਆ ਝੋਨਾ ਉਹ ਵੇਚਿਆ ਜਾ ਰਿਹਾ ਹੈ ਵੱਖ-ਵੱਖ ਜਥੇਬੰਦੀਆਂ ਨੂੰ, ਜਿਹੜੀਆਂ ਖਰੀਦ ਏਜੰਸੀਆਂ ਉਹਨਾਂ ਨੂੰ। ਜਦੋਂ ਇਹਨਾਂ ਨੂੰ ਜਾਣਕਾਰੀ ਮਿਲੀ ਤੇ ਇਹਨਾਂ ਨੇ ਨਾਲ ਦੀ ਨਾਲ ਮਾਰਕੀਟ ਕਮੇਟੀ ਦੇ ਆਫੀਸ਼ੀਅਲਸ ਜਿਹੜੇ ਹੈ ਉਹਨਾਂ ਨੂੰ ਕਾਲ ਕੀਤੀ, ਉਹ ਟੈਲੀਫੋਨ ਕੀਤਾ, ਉਹ ਮੌਕੇ ਤੇ ਆ ਗਏ। ਜਦੋਂ ਮੌਕੇ ਤੇ ਆ ਗਏ, ਉਹ ਸਾਰਾ ਕੁਝ ਆਪਣਾ ਕੰਮ ਕਰ ਰਹੇ ਸੀ ਨੇ, ਉਹ ਕਵਰੇਜ ਕਰਨੀ ਸ਼ੁਰੂ ਕੀਤੀ ਸੀ ਤੇ ਨਤੀਜਾ ਨਤੀਜਾ ਇਹ ਹੋਇਆ ਕਿ ਮੁੜ ਕੇ ਫੜ ਕੇ ਇਹਦੇ ਤੇ ਕੁੱਟ ਕਟਾਪਾ ਕੀਤਾ ਬੁਰੀ ਤਰ੍ਹਾਂ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪੁਲਿਸ ਨੇ ਬਿਆਨ ਲਿਆ। ਲੇਕਿਨ ਜਿਹੜੇ ਇਹਨੇ ਜਿਹੜੀ ਇਬਾਰਤ ਲਿਖਾਈ ਹੈ, ਉਸ ਇਬਾਰਤ ਦੇ ਮੁਤਾਬਕ ਜਿਹੜੀਆਂ ਸਖਤ ਧਾਰਾਵਾਂ ਲੱਗਦੀਆਂ ਸੀ ਉਹ ਨਹੀਂ ਲਾਈਆਂ ਤੇ ਸਿਰਫ ਤੇ ਸਿਰਫ ਇੱਕ ਆਪਣਾ ਬੁੱਤਾ ਸਾਰਿਆ ਕਿ ਅਸੀਂ ਐਫ ਆਈ ਆਰ ਦਰਜ ਕਰਤੀ। ਤਾਂ ਅਸੀਂ ਪ੍ਰਸ਼ਾਸਨ ਨਾਲ ਤਾਲਮੇਲ ਕੀਤਾ। ਪ੍ਰਸ਼ਾਸਨ ਨੂੰ ਜਦੋਂ ਇਹ ਪਤਾ ਲੱਗਿਆ ਕਿ ਇਹਨਾਂ ਨੇ ਇਹ ਤੇ ਐਕਸ਼ਨ ਕਰਨਾ ਤੇ ਉਹਨਾਂ ਨੇ ਵੀ ਤਾਲਮੇਲ ਕੀਤਾ। ਸਾਡੇ ਨਾਲ ਪ੍ਰੋਮਿਸ ਵੀ ਕੀਤਾ ਸੀ ਕਿ ਜਿਹੜੀਆਂ ਰੈਲੇਵੈਂਟ ਧਾਰਾਵਾਂ ਲਗਾ ਦਿੱਤੀਆਂ ਜਾਣਗੀਆਂ, ਲੇਕਿਨ ਉਹ ਨਹੀਂ ਲਗਾਈਆਂ। ਨਤੀਜੇ ਵਜੋਂ ਅੱਜ ਇੱਥੇ ਪੱਤਰਕਾਰ ਭਾਈਚਾਰੇ ਦਾ ਇਕੱਠ ਹੋਇਆ ਸੀ। ਇਹ ਸਿਰਫ ਇੱਕ ਸੰਕੇਤਕ ਇਕੱਠ ਸੀ, ਰਾਏ ਮਸ਼ਵਰਾ ਕਰਨਾ ਸੀ। ਅਸਲ ਸੰਘਰਸ਼ ਹੈ ਜਿਹੜਾ ਉਹ ਇੱਕ ਹਫ਼ਤੇ ਬਾਅਦ ਮੁਕਤਸਰ ਸਾਹਿਬ ਤੋਂ ਸ਼ੁਰੂ ਹੋਣਾ ਹੈ, ਜਿੱਥੇ ਅਸੀਂ ਇੱਕ ਹਫ਼ਤੇ ਦਾ ਟਾਈਮ ਇਸ ਲਈ ਦਿੱਤਾ ਕਿਉਂਕਿ ਪੁਰਾਣੇ ਐਸਐਸਪੀ ਬਦਲ ਚੁੱਕੇ ਆ, ਨਵੇਂ ਐਸਐਸਪੀ ਆ ਗਏ, ਉਹਨਾਂ ਨੂੰ ਮੌਕਾ ਦੇਣਾ ਜ਼ਰੂਰੀ ਹੈ। ਉਹਨਾਂ ਦੀ ਉਹਨਾਂ ਨੇ ਸਮਝਣਾ ਇਸ ਸਾਰੇ ਮਾਮਲੇ ਨੂੰ ਤੇ ਜੇ ਨਾ ਕੋਈ ਕਾਰਵਾਈ ਹੋਈ ਤਾਂ ਫਿਰ ਇੱਕ ਹਫ਼ਤੇ ਬਾਅਦ ਅਸੀਂ ਬੜਾ ਸਖਤ ਐਕਸ਼ਨ ਕਰਾਂਗੇ ਔਰ ਉਹਦੇ ਵਿੱਚ ਸਾਰੀਆਂ ਜਨਤਕ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਦੀ ਸ਼ਮੂਲੀਅਤ ਹੋਊਗੀ। ਜਨਤਕ ਜਥੇਬੰਦੀਆਂ ਨੇ ਅੱਜ ਵੀ ਹਮਾਇਤ ਦਿੱਤੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਬਹੁਤ ਸਾਰੇ ਆਗੂਆਂ ਤੋਂ ਖਿਮਾ ਵੀ ਜਾਚਨਾ ਕਰਦੇ ਹਾਂ ਜਿਨ੍ਹਾਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ। ਕੋਈ ਇਹ ਨਾ ਮਹਿਸੂਸ ਕਰੇ ਕਿ ਕਿਸੇ ਨਾਲ ਧੱਕਾ ਹੈ। ਅੱਜ ਸਿਰਫ ਤੇ ਸਿਰਫ ਇਹ ਫੈਸਲਾ ਸੀ ਕਿ ਪੱਤਰਕਾਰ ਭਾਈਚਾਰੇ ਦੇ ਪ੍ਰਤੀਨਿਧੀ ਹੀ ਬੋਲਣਗੇ। ਜੀ ਧੰਨਵਾਦ ਸਾਹਿਬ।
ਓਕੇ, ਧੰਨਵਾਦ ਸਾਹਿਬ। ਅੱਜ ਜਿਹੜਾ ਸੰਕੇਤਕ ਧਰਨਾ ਵੀ ਸੀ ਤੇ ਪੁਤਲਾ ਫੂਕ ਪ੍ਰਦਰਸ਼ਨ ਵੀ ਕੀਤਾ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਪੱਤਰਕਾਰਾਂ ਦੇ ਉੱਤੇ ਹਮਲੇ ਅੱਜ ਦੇ ਨਹੀਂ ਹੁੰਦੇ ਹੋਏ, ਛਤਰਪਤੀ ਜੀ ਤੋਂ ਲੈ ਕੇ ਤੇ ਅੱਜ ਤੱਕ ਵੀ ਆਪਾਂ ਲੈ ਲਈਏ ਤਾਂ ਸਮਾਜ ਦੀ ਵਿੱਚ ਜਿਹੜੀ ਕੋਈ ਊਣਤਾਈ ਹੈ ਉਹ ਉਜਾਗਰ ਕਰਨਾ ਸਾਡਾ ਪੱਤਰਕਾਰਾਂ ਦਾ ਫਰਜ਼ ਆ ਸਾਰਿਆਂ ਦਾ। ਪਰ ਇਹ ਚੁੱਭਦੀਆਂ ਨੇ ਗੱਲਾਂ ਉਹਨਾਂ ਨੂੰ, ਮੌਕੇ ਦੇ ਸ਼ਾਸਕਾਂ ਨੂੰ ਸਾਰਿਆਂ ਨੂੰ, ਕਿਉਂਕਿ ਉਹਨਾਂ ਦੇ ਜਿਹੜੇ ਪਰਦੇ ਆ ਉਹ ਨੰਗੇ ਹੁੰਦੇ ਨੇ, ਉਹਨਾਂ ਦੀ ਜਿਹੜੀ ਦੋ ਨੰਬਰ ਦੀ ਕਮਾਈ ਆ ਉਹ ਨਹੀਂ ਹੁੰਦੀ। ਸੋ ਇਹ ਜਿਹੜੀ ਇਸ ਕੜੀ ਦੇ ਵਿੱਚ ਅੱਜ ਜਿਹੜਾ ਹੈਗਾ ਸੀ ਰਣਜੀਤ ਦੇ ਨਾਲ ਹੈ, ਰਣਜੀਤ ਨਾਲ ਜੋ ਕੁਝ ਹੋਇਆ ਅਤੀ ਨਿੰਦਣਯੋਗ ਹੈ। ਤੇ ਇਹ ਜਿਹੜਾ ਅੱਜ ਇਕੱਠ ਹੋਇਆ, ਇਹ ਸਰਕਾਰ ਨੂੰ ਸਿਰਫ ਇੱਕ ਟੀਜ਼ਰ ਦਿੱਤਾ, ਸਰਕਾਰ ਨੂੰ ਇੱਕ ਥੋੜਾ ਜਿਹਾ ਟ੍ਰੇਲਰ ਦਿੱਤਾ ਕਿ ਭਾਈ ਇਹ ਮਤ ਸਮਝੋ ਕਿ ਤੁਹਾਡੀਆਂ ਜਿਹੜੀਆਂ ਬੁਰਕੀਆਂ ਸਿੱਟੀਆਂ ਕਈ ਲੋਕਾਂ ਨੂੰ ਉਹ ਜਿਹੜੀਆਂ ਕੰਮ ਆਉਣਗੀਆਂ। ਪੱਤਰਕਾਰ ਹਮੇਸ਼ਾ ਹੀ ਹਵਾ ਦੇ ਉਲਟ ਚੱਲਦੇ ਨੇ, ਪੱਤਰਕਾਰ ਹਮੇਸ਼ਾ ਹੀ ਸਮਾਜ ਦਾ ਅੰਗ ਬਣ ਕੇ ਚੱਲਦੇ ਨੇ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਇਹ ਚੁੱਭਦੇ ਨੇ। ਸੋ ਇਹ ਇੱਕ ਜਿਵੇਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਅੱਜ ਇੱਕ ਸੰਕੇਤਕ ਸੀ, ਇਕੱਠ ਬਹੁਤ ਸ਼ਾਨਦਾਰ ਰਿਹਾ, ਪ੍ਰਭਾਵਸ਼ਾਲੀ ਰਿਹਾ। ਸਿਆਸੀ ਲੋਕਾਂ ਤੋਂ ਲੈ ਕੇ ਸਾਡੇ ਸੰਘਰਸ਼ੀਲ ਯੋਧੇ ਵੀ ਇੱਥੇ ਆਏ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਮਾਂ ਸੀਗਾ ਜਿਹੜਾ ਉਹ ਇੱਕ ਪ੍ਰੋਟੋਕਾਲ ਮਿਥਿਆ ਗਿਆ ਸੀਗਾ ਕਿ ਪੱਤਰਕਾਰ ਭਾਈਚਾਰੇ ਨਾਲ ਸੰਬੰਧਿਤ ਵੀਰ ਹੀ ਬੋਲਣਗੇ, ਸੋ ਉਹਨਾਂ ਤੋਂ ਵੀ ਅਸੀਂ ਖਿਮਾ ਜਾਚਕ ਹਾਂ ਕਿ ਅੱਜ ਸਾਰਿਆਂ ਨੇ ਸਮਝ ਲਿਆ ਭਲੀ ਭੁੱਤੀ ਕਿ ਨਹੀਂ, ਇਹ ਇੱਕ ਆਪਣਾ ਉਹ ਸਾਡੇ ਸਹਿਯੋਗ ਲਈ ਆਏ ਸੀ, ਸਾਡੇ ਲਈ ਸੱਚਾ ਸਹਿਯੋਗ ਕੀਤਾ ਉਹਨਾਂ ਨੇ ਤੇ ਉਹ ਸਾਡੀ ਇਸ ਬੇਨਤੀ ਨੂੰ ਉਹਨਾਂ ਨੇ ਮੰਨਿਆ ਵੀ, ਤੇ ਅੱਜ ਜਿਹੜਾ ਹੁਣ ਪੁਤਲਾ ਫੂਕਣ ਤੱਕ ਉਹ ਸਾਡੇ ਨਾਲ ਨੇ। ਅੱਗੇ ਫਿਰ ਅਸੀਂ ਜਿਵੇਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਮੁਕਤਸਰ ਸਾਹਿਬ ਤੋਂ ਪੰਜਾਬ ਪੱਧਰ ਦਾ ਇੱਕ ਸੰਘਰਸ਼ ਸ਼ੁਰੂ ਹੋਏਗਾ, ਉਹਦੇ ਲਈ ਅਸੀਂ ਸਮਾਂ ਜਿਹੜਾ ਇੱਕ ਇੱਕ ਹਫ਼ਤੇ ਦਾ ਦਿੱਤਾ। ਉਸ ਤੋਂ ਬਾਅਦ ਇੱਕ ਸਾਰੀਆਂ ਸਮਾਜਿਕ ਜਥੇਬੰਦੀਆਂ ਨੂੰ ਖੁੱਲ੍ਹਾ ਸੱਦਾ ਦੇ ਕੇ ਇੱਕ ਇੱਕ ਨੁਮਾਇੰਦੇ ਨੂੰ, ਸਾਰਿਆਂ ਨੂੰ ਨਹੀਂ, ਇੱਕ ਇੱਕ ਨੁਮਾਇੰਦੇ ਨੂੰ, ਕਿਉਂਕਿ ਉਹੋ ਜਿਹਾ ਜਗ੍ਹਾ ਵੀ ਘੱਟ ਹੋਏਗੀ ਤੇ ਇੱਕ ਇੱਕ ਨੁਮਾਇੰਦੇ ਨੂੰ ਬੋਲਣ ਦਾ ਟਾਈਮ ਵੀ ਦਿੱਤਾ ਜਾ ਸਕੇਗਾ। ਉਹ ਅਸੀਂ ਇਕੱਠੇ ਕਰਕੇ ਉਹਨਾਂ ਨਾਲ ਸਲਾਹ ਕਰਕੇ ਕਿ ਇਸ ਨੂੰ ਲੰਗੋ ਲੋਕ ਸੰਘਰਸ਼ 'ਚ ਕਿਵੇਂ ਤਬਦੀਲ ਕਰਨਾ, ਤੇ ਜਿਹੜੀ ਜ਼ਾਲਮ ਸਰਕਾਰ ਹੈ, ਜਿਹੜੀ ਬੇਲਗਾਮ ਸਰਕਾਰ ਹੈ, ਇੱਕ ਗੁਲਾਮ ਸਰਕਾਰ ਹੈ ਜਿਹੜੀ, ਉਹਨੂੰ ਨੱਥ ਕਿਵੇਂ ਪਾਉਣੀ ਹੈ।
ਓਕੇ।
ਇਰਾਦਾ ਕਤਲ ਹੈ। ਇੱਕ ਬੰਦੇ ਨੂੰ ਤੁਸੀਂ ਬੰਨ੍ਹਦੇ ਹੋ, ਕਰਦੇ ਹੋ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਦੇ ਹੋ, ਇਰਾਦਾ ਕਤਲ ਦੇ ਵਿੱਚ ਸਾਰਾ ਕੁਝ ਹੀ ਆ ਜਾਊਗਾ, ਉਹੀ ਧਾਰਾ ਨਹੀਂ ਲੱਗੀ ਨਾ।
ਹਜੇ ਲੱਗੀ ਨਹੀਂ, ਉਹ ਆਪਾਂ ਲਵਾਉਣੀ ਸੀ ਉਹਨੇ।
ਹਾਂਜੀ,
ਹਫਤੇ ਦਾ ਟਾਈਮ ਦਿੱਤਾ, ਜੇ ਉਦੋਂ ਪਹਿਲਾਂ ਲੱਗ ਜਾਂਦੀ ਆ ਫਿਰ ਆਪਾਂ
ਫਿਰ ਤਾਂ ਦੇਖੋ, ਫਿਰ ਸੋਚਾਂਗੇ ਲੱਗ ਕੇ ਅੱਗੇ ਕੀ ਉਹੋ ਜੀ ਐਫ ਆਈ ਆਰ ਦੀ ਇਬਾਰਤ ਕੀ ਬੋਲਦੀ ਹੈ,
ਸੋਚਾਂਗੇ, ਫਿਰ ਸੋਚਾਂਗੇ ਸੋਚਾਂਗੇ ਵੀ ਇਲਾਕੇ ਦੇ।
ਠੀਕ
ਕਿ ਉਹਦੇ ਵਿੱਚ ਵੀ ਪਾਣੀ ਤਾਂ ਨਹੀਂ ਪਾਤਾ ਕਿਤੇ। ਇਹ ਵੀ ਬੜਾ ਕੁਝ ਹੁੰਦਾ ਨਾ, ਜਦੋਂ ਉੱਤੇ ਇੱਕ ਰੱਖ ਕੇ ਥੱਲੇ ਬੜਾ ਕੁਝ ਕੱਢ ਦਿੰਦੇ, ਹੇਠਾਂ ਇੱਕ ਟੂਟੀ ਰੱਖ ਲੈਂਦੇ ਆ ਪਾਣੀ ਕੱਢਣ ਨੂੰ, ਉਹ ਉਹਨੂੰ ਕਮਜ਼ੋਰ ਕਰ ਦਿੰਦੇ ਐਫ ਆਈ ਆਰ ਨੂੰ।
ਜ਼ਰੂਰ।
ਆਪਾਂ ਮਜ਼ਬੂਤ ਐਫ ਆਈ ਆਰ ਕਰਾਵਾਂਗੇ।
ਓਕੇ। ਰਣਜੀਤ, ਕਿਵੇਂ ਦੇਖਦੇ ਹੋ ਤੁਹਾਡੇ ਫੇਵਰ ਦੇ ਵਿੱਚ ਅੱਜ ਸੰਕੇਤਕ ਇਕੱਠ ਜੋ ਇੱਕ ਵਿਸ਼ਾਲ ਕਹਿ ਸਕਦੇ ਹਾਂ ਵੀ ਰੂਪ ਧਾਰ ਗਿਆ, ਤੁਹਾਨੂੰ ਇਨਸਾਫ ਦਿਵਾਉਣ ਲਈ ਵੱਖ-ਵੱਖ ਜਥੇਬੰਦੀਆਂ ਤੁਹਾਡੇ ਹੱਕ ਵਿੱਚ ਨਿੱਤਰੀਆਂ?
ਬੜਾ ਮੇਰੇ ਵਾਸਤੇ ਬਹੁਤ ਹੀ ਮਾੜਾ ਸਮਾਂ ਸੀ ਬਈ, ਹਨਾ, ਜਿਹੜਾ ਵੀ ਜਿੰਨਾ ਵੀ ਰਿਹਾ, ਮੈਂ ਦੋ ਤਿੰਨ ਦਿਨ ਹੋ ਗਏ ਸੁੱਤਾ ਨੀਗਾ, ਠੀਕ ਆ, ਟੈਨਸ਼ਨ 'ਚ ਲਗਾਤਾਰ ਬਲੱਡ ਵਧ ਰਿਹਾ।
ਹੂੰ
ਗਲ ਘੁੱਟ ਕੇ ਮਾਰਨ ਦੀ ਨੀਅਤ ਦੇ ਨਾਲ ਹਮਲਾ ਕੀਤਾ ਗਿਆ ਸੀਗਾ, ਉਹ ਮੈਂ ਸਾਰਾ ਕੁਝ ਦੱਸਤਾ। ਪਰ ਜਿਹੜੇ ਅੱਜ ਮੇਰੇ ਭਰਾ ਮੇਰੇ ਨਾਲ, ਪੱਤਰਕਾਰ ਭਾਈਚਾਰਾ, ਕਿਸਾਨ ਜਥੇਬੰਦੀਆਂ, ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਜਿੰਨੀਆਂ ਵੀ ਆ ਕੇ ਖੜੀਆਂ ਨੇ ਮੇਰੇ ਨਾਲ, ਉਹ ਮੇਰੀ ਇੱਕ ਜਿੱਤ ਵੀ ਹੈ ਵੀ ਮੈਂ ਬੇਦਾਗ ਬੰਦਾ ਬਈ, ਨਾ ਅੱਜ ਕਿਸੇ ਨੂੰ ਬਲੈਕਮੇਲ ਕਰਕੇ ਇਸ ਤਰ੍ਹਾਂ ਕਰਾਂ, ਨਾ ਕੱਲ ਕਰਾਂ, ਨਾ ਹੀ ਆਪਾਂ ਇਹੋ ਜਿਹੇ ਹੈਗੇ ਆ।
ਹੂੰ
ਪਰ ਅਸੀਂ ਇੱਕ ਜਾਇਜ਼ ਮੰਗ ਕਰ ਰਹੇ ਹਾਂ। ਜਾਇਜ਼ ਮੰਗ ਇਹ ਸੀ ਵੀ ਜੋ ਸਾਡੇ ਨਾਲ ਹੋਇਆ ਹਨਾ, ਮੇਰੇ ਨਾਲ ਹੋਇਆ, ਬੜਾ ਮੰਦਭਾਗਾ ਹੋਇਆ, ਪਰ ਸਰਕਾਰ ਦੇ ਜਿਹੜੇ ਇਹ ਹੈਗੇ ਨੇ ਚੇਤੇ, ਇਹਨਾਂ ਨੂੰ ਲੱਗਦਾ ਸੀਗਾ ਵੀ ਇਹ ਸਾਡੀ ਜਿਹੜੀ ਇਹ ਕਾਲਾ ਬਜ਼ਾਰੀ ਹੈ ਜਿਹੜਾ ਅਸੀਂ ਇੱਥੇ ਲਗਾਤਾਰ ਕਰ ਰਹੇ ਹਾਂ, ਉਹ ਮੰਡੀ ਦੇ ਵਿੱਚ ਉਹਨੂੰ ਉਜਾਗਰ ਕਰੂਗਾ ਤੇ ਕਿਸ ਨਾ ਕਿਤੇ ਸਾਡੇ ਤੇ ਵੱਡੀ ਕਾਰਵਾਈ ਹੋਊਗੀ। ਬਾਕੀ ਜਿਹੜੀ ਜਥੇਬੰਦੀ ਆ, ਸਾਡੀ ਕਮੇਟੀ ਬਣੀ ਆ, ਕਮੇਟੀ ਦੇ ਵੱਲੋਂ ਅੱਗੇ ਜਾਣਕਾਰੀ ਦਿੱਤੀ ਗਈ ਆ ਹਨਾ, ਉਹ ਫੈਸਲਾ ਕਮੇਟੀ ਨੇ ਅੱਗੇ ਲੈਣਾ। ਮੈਂ ਜੋ ਕਮੇਟੀ ਜੋ ਵੀ ਫੈਸਲਾ ਅੱਗੇ ਲਊਗੀ, ਜਿਸ ਤਰ੍ਹਾਂ ਵੀ ਸਹਿਮਤ ਹੈ, ਮੈਂ ਕਮੇਟੀ ਦੇ ਨਾਲ ਸਹਿਮਤ ਹੈ। ਪਰ ਜਿਸ ਤਰੀਕੇ ਦੇ ਨਾਲ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਵੀ ਜਿਹੜਾ ਤੁਹਾਡੇ ਤੇ S C S T act ਲਾ ਦਿਆਂਗੇ, ਉਹ ਸਾਡਾ ਵੀ ਇਹ ਵਿਰੋਧ ਉਸੇ ਗੱਲ ਦਾ ਹੀ ਆ। ਮੈਂ ਆਪਦੇ ਵਾਸਤੇ ਨਹੀਂ ਲੜ ਰਿਹਾ ਅੱਜ, ਮੈਂ ਕੁੱਟ ਖਾ ਲਈ, ਮੈਨੂੰ ਕੁੱਟਤਾ, ਚਲੋ ਠੀਕ ਆ, ਚਲ ਠੀਕ ਹੈ, ਇਹ ਧਰਾਵਾਂ ਲਾ ਕੇ ਮਾਮੂਲੀ ਕਰ ਦਿੰਦੇ, ਮੈਨੂੰ ਠੀਕ ਸੀ। ਪਰ ਜਿਵੇਂ ਇਹਨਾਂ ਨੇ ਬਲੈਕਮੇਲ ਕੀਤਾ ਪ੍ਰਸ਼ਾਸਨ ਨੇ, ਪੁਲਿਸ ਨੇ, ਸਰਕਾਰ ਨੇ ਵੀ ਅਸੀਂ ਤੁਹਾਡੀ ਧੌਣ ਨੱਪਾਂਗੇ ਐਸ ਟੀ ਐਸ ਟੀ ਐਕਟ ਲਾ ਕੇ, ਜੇ ਤੁਸੀਂ ਅੱਗੇ ਹੋਰ ਕੁਝ ਬੋਲਾਂਗੇ ਤਾਂ ਸਾਡੀ ਲੜਾਈ ਮੇਰੀ ਇਕੱਲੇ ਦੀ ਨਹੀਂ ਬਈ, ਸਾਰੇ ਸਮੂਹ ਪੱਤਰਕਾਰ ਭਾਈਚਾਰੇ ਦੀ ਹੈ। ਜਿਵੇਂ ਇਹਨਾਂ ਨੇ ਮਨੀਸ਼ ਸਿਸੋਦੀਏ ਦਾ ਬਿਆਨ ਆਇਆ ਸੀਗਾ, ਉਹ ਨੀਤੀ ਇਹ ਪਹਿਲਾਂ ਕਹਿ ਰਹੇ ਸੀ ਤੇ ਹੁਣ ਉਹ ਲਾਗੂ ਵੀ ਕਰਕੇ ਇਹਨਾਂ ਨੇ ਵੇਖ ਲਈ। ਪਰ ਪੱਤਰਕਾਰ ਭਰਾ ਮੇਰੇ ਨਾਲ ਸਾਰੇ ਖੜੇ ਐ, ਸਾਰੇ ਦਿਲੋਂ ਖੜੇ ਆ ਬਾਈ। ਮੈਂ ਕਿਸਾਨ ਜਥੇਬੰਦੀਆਂ ਹਨਾ, ਹੋਰ ਵੀ ਜਥੇਬੰਦੀਆਂ ਬੜੀਆਂ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਜੋ ਵੀ ਕਾਰਵਾਈ ਹੋਊਗੀ ਕਮੇਟੀ ਦੇ ਨਾਲ ਮੈਂ ਸਹਿਮਤ ਹਾਂ।
ਓਕੇ।